ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ CITIZEN TRADERS Hoshiarpur ਤੋਂ। ਅਸੀਂ ਦੀਵਾਲੀ ਦੇ ਮੌਕੇ ਦੇ ਉੱਤੇ ਆਪਣੇ ਜਿਹੜੇ ਪ੍ਰੋਡਕਟਸ ਆ, ਉਹਨਾਂ ਦੇ ਉੱਤੇ ਬਹੁਤ ਡਿਸਕਾਊਂਟ ਲਾਇਆ ਹੋਇਆ। ਜਿਹੜੇ ਸਾਡੇ ਪ੍ਰੋਡਕਟਸ ਆ, CCTV camera, security solution, ਸਾਰਾ ਹੀ, ਡੋਰ ਬੈਲ, ਅਲਾਰਮ ਸਿਸਟਮ, ਇਹ ਸਾਰਾ ਅਸੀਂ ਡੀਲ ਕਰਦੇ ਹਾਂ ਔਰ ਅਸੀਂ ਕਸਟਮਰ ਨੂੰ ਬਹੁਤ ਵਧੀਆ ਸਰਵਿਸ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਹੜੇ ਕਿਹੜੇ ਪ੍ਰੋਡਕਟ ਨੇ ਸਰ ਆਪਣੇ?
ਸਰ, ਸਾਡੇ ਕੋਲ alarm system, CCTV camera, lockers, digital alarm, ਇਹ ਸਾਰੇ ਪ੍ਰੋਡਕਟ ਜਿਹੜੇ ਕਾਊਂਟਿੰਗ ਮਸ਼ੀਨਸ ਵਗੈਰਾ, ਇਹਨਾਂ ਸਾਰਿਆਂ ਤੇ 20 ਤੋਂ 30% ਡਿਸਕਾਊਂਟ ਅਸੀਂ ਕਸਟਮਰ ਨੂੰ ਆਫਰ ਕਰ ਰਹੇ ਹਾਂ।
ਮੇਨਟੇਨੈਂਸ ਦੀ ਗੱਲ ਕੀਤੀ ਜੀ।
ਮੇਨਟੇਨੈਂਸ ਜਿਹੜੀ ਅਸੀਂ ਦੀਵਾਲੀ ਤੱਕ ਟੋਟਲੀ ਫ੍ਰੀ ਕੀਤੀ ਹੋਈ ਆ। ਕਸਟਮਰ ਕੋਲ ਸਰਵਿਸ ਦੇ ਜਾਂ ਮੇਨਟੇਨੈਂਸ ਦਾ ਕੋਈ ਵੀ ਚਾਰਜ ਨਹੀਂ ਲਿਆ ਜਾਊਗਾ। ਜਿਹੜਾ ਸਾਡਾ ਕੋਈ ਪ੍ਰੋਡਕਟ ਲੱਗਦਾ, ਉਹਦੇ ਵਿੱਚ ਵੀ 20% ਡਿਸਕਾਊਂਟ ਦੇ ਕੇ ਕਸਟਮਰ ਨੂੰ ਸਰਵਿਸ ਦਿੱਤੀ ਜਾਊਗੀ।
ਤੇ ਜੋ EMI ਵਗੈਰਾ ਵੀ ਆਪਣੇ?
EMI, Bajaj EMI ਸਾਡੇ ਕੋਲ ਅਵੇਲੇਬਲ ਆ। ਜਦੋਂ ਜਿਹੜਾ ਕਸਟਮਰ ਨੂੰ ਲੋੜ ਹੈਗੀ, ਉਹ ਆਪਾਂ ਫਾਈਨਾਂਸ ਕਰ ਸਕਦੇ ਹਾਂ।
ਤੇ ਆਫਰ ਕਿਲੋਮੀਟਰ ਦੇ ਹਿਸਾਬ ਨਾਲ ਜਾਂ ਕਿਤੇ ਵੀ?
ਨਹੀਂ, ਪੂਰਾ ਡਿਸਟ੍ਰਿਕਟ ਹੁਸ਼ਿਆਰਪੁਰ ਆਪਾਂ ਕਵਰ ਕਰਦੇ ਪਏ ਹਾਂ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਜ਼ਰੂਰ ਰਿਕੁਐਸਟ ਕਰੂੰਗਾ ਕਿ ਜਿਹੜਾ ਅਸੀਂ ਤੁਹਾਨੂੰ ਕੋਈ ਲਾਭ ਦੇ ਰਹੇ ਹਾਂ, ਉਹ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਆ ਦੁਕਾਨ ਤੇ ਵਿਜ਼ਿਟ ਕਰੋ ਤੇ ਜਿਹੜਾ ਵਿਜ਼ਿਟ ਨਹੀਂ ਕਰ ਸਕਦਾ, ਉਹਨੂੰ ਅਸੀਂ ਹੋਮ ਸਰਵਿਸ ਵੀ ਜ਼ਰੂਰ ਦਿਆਂਗੇ। ਤਾਂ ਸਾਡੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।